ਮੇਰੇ ਆ ਬਜਾ ਖਾਨ ਨੂੰ ਮੇਰੇ ਆ ਬਜਾ ਪੱਖੇ ਲਗੇ ਨਸ਼ਾ ਕਰਕੇ ਤੇਰੀ ਜ਼ਿੰਦਗੀ ਬਰਬਾਦ ਹੋ ਗਈ ਹੈ ਨਾ ਬਾਕੀ ਆਪਣੇ ਦੋਸਤਾਂ ਨੂੰ ਵੀ ਦੱਸੋ ਕਿ ਤੁਸੀਂ ਨਸ਼ਾ ਨਹੀਂ ਕਰਨਾ ਕਿਸੇ ਨੂੰ ਵੀ ਆਪਣੇ ਨਾਲ ਦੇ ਰਾਹ ਕੋਈ ਤੇਰੇ ਨਾਲ ਦਾ ਸਾਥੀ ਉਹਨੂੰ ਵੀ ਦੱਸੋ ਕਿ ਤੁਸੀਂ ਆ ਕੇ ਇੱਥੇ ਡਾਕਟਰ ਕੋਲ ਹੋ ਜਾਓ ਤੇ ਨਸ਼ਾ ਛੱਡ ਦਿਓ ਤੇ ਗਾਹਾਂ ਮਾਤੇ ਨਾ ਨਸ਼ਾ ਕਰੋ ਪਰ ਤੁਸੀਂ ਵੀ ਨਸ਼ਾ ਹੁਣ ਨਹੀਂ ਕਰਨਾ ਠੀਕ ਹੈ ਇਸ ਚੀਜ਼ ਦਾ ਬਿਲਕੁਲ ਖਿਆਲ ਰੱਖੋ ਉਹ ਤੇਰੇ ਬੱਚੇ ਹੋ ਠੀਕ ਬਾਤ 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 ਹਾਂਜੀ ਸਰ ਮੈਂ ਖੋ ਜੀ ਚਿਤੇ ਦੀ ਲਤ ਲੱਗੀ ਹੈ ਨਸ਼ਾ ਕਰਦੇ ਆਪਾਂ ਤੇ 5-6 ਸਾਲ ਹੋ ਗਏ ਸਰ ਨਸ਼ਾ ਕਰਦੇ ਆ ਇੱਕ ਦਿਨ ਐਸਐਚਾ ਸਾਹਿਬ ਜਾ ਰਹੇ ਸੀ ਤੇ ਅਸੀਂ ਆਪਣੇ ਏਰੀਕਸ਼ੇ ਚਲਾਈਦਾ ਸ਼ਹਿਰ ਗੁਰਦਾਸਪੁਰ ਚ ਤੇ ਸਾਨੂੰ ਕਰਦੇ ਆ ਦੇਖਿਆ ਐਸਐਚਾ ਸਾਹਿਬ ਨੇ ਤੇ ਸਾਨੂੰ ਖੜਿਆ ਤੇ ਘਰ ਜਾਂਦੇ ਘਰ ਖੜਿਆ ਸਾਡੇ ਤੇ ਤੁਹਾਡੇ ਵਿੱਚ ਇੱਕ ਗਲਤ ਕੰਮ ਕਰ ਰਹੇ ਆ ਦੱਸੋ ਕੀ ਕੀਤਾ ਜਾਇਆ ਇਹਨਾਂ ਦਾ ਉਹਨਾਂ ਨੇ ਸਾਡੀ ਘਰ ਜਾਂਦੇ ਸ਼ਾਂਤੀ ਨਾਲ ਕਿਹਾ ਜੀ ਨਸ਼ਾ ਸਾਡੇ ਸਾਡੇ ਘਰਾਂ ਦੀ ਸ਼ਾਂਤੀ ਦੇ ਨਾਲ ਸਾਨੂੰ ਇੱਥੇ ਲਿਆ ਕਿ ਨਸ਼ਾ ਤੁਹਾਡੇ ਛੱਡਾਇਆ ਜਾਏਗਾ ਬੱਚਿਆਂ ਦਾ ਤੇ ਤੁਹਾਡੇ ਬੱਚਿਆਂ ਨੂੰ ਨਵੀਂ ਜ਼ਿੰਦਗੀ ਮਿਲੇਗੀ ਤੇ ਸਾਡੇ ਘਰਦਿਆਂ ਨੇ ਦੇਖੋ ਸਾਮਤ ਹੋ ਕੇ ਕੀ ਸਾਡੇ ਬੱਚੇ ਨਸ਼ੇ ਸੁਧਰ ਜਾਣ ਐਸਐਚਓ ਸਾਹਿਬ ਨੇ ਮੌਕਾ ਦਿੱਤਾ ਨੂੰ ਜ਼ਿੰਦਗੀ ਸ਼ੁਰੂ ਕਰਨ ਦਾ ਜੀ ਬਹੁਤ ਵਧੀਆ ਚੱਲ ਐਸਐਚਓ ਸਾਹਿਬ ਨੇ ਇਹ ਸੈਂਟਰ ਬਹੁਤ ਵਧੀਆ ਇੱਥੇ ਕਈ ਬੰਦੇ ਨਸ਼ਾ ਛੱਡ ਸਕਦੇ ਨੇ ਅਸੀਂ ਹੋਰ ਵੀ ਆਪਣੇ ਮਿੱਤਰਾਂ ਨੂੰ ਪੀੜ ਕਰਦੇ ਜਿਹੜੇ ਵੀਰ ਸਾਡੇਆਂ ਅੰਗ ਦਿਲ ਦੇ ਚ ਫਸੇ ਨੇ ਉਹ ਵੀ ਇੱਥੇ ਆ ਕੇ ਤੇ ਆਪਣੀ ਜ਼ਿੰਦਗੀ ਨੂੰ ਸਹੀ ਕਰ ਸਕਦੇ ਆ ਜੀ ਮੈਂ ਐਸਐਸਪੀ ਐਸਐਚਓ ਸਾਹਿਬ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੰਨੀ ਵਧੀਆ ਬੋਲੀ ਬਾਣੀ ਉਹਨਾਂ ਦੀ ਤੇ ਇਹਨਾਂ ਵਧੀਆ ਤਰੀਕੇ ਨਾਲ ਬੰਦਿਆਂ ਨੂੰ ਫੜ ਕੇ ਲਿਆ ਦੇ ਕੇ ਕੀ ਗੱਲ ਕਰਦੇ ਆ ਨਾ ਤੀਤਨ ਨਾ ਕੋਈ ਕਟਮਾਰ ਨਹੀਂ ਕਰਦੇ ਬਿਲਕੁਲ ਸਹੀ ਤਰੀਕੇ ਨਾਲ ਸਾਡਾ ਇਲਾਜ ਕਰਵਾ ਰਹੇ ਨੇ ਸਾਨੂੰ ਖਾਣ ਪੀਣ ਨੂੰ ਸਭ ਕੁਝ ਮਿਲ ਰਿਹਾ ਇੱਥੇ ਇਸ ਚੀਜ਼ ਦੀ ਤੰਗੀ ਨਹੀਂ ਹੈਗੀ ਅੰਜੀ ਚਾਰ ਮੁੰਡੇ ਹੀ ਚਾਰ ਜਨੇ ਕਰਦੇ ਹੀ ਕਿੱਥੇ ਤੁਹਾਡੇ ਫੈਮਲੀਜ਼ ਨਾਲ ਗੱਲ ਕਰਕੇ ਆਏ ਨੇ ਤੇ ਅਸੀਂ ਹੁਣ ਸੋਚ ਲਿਆ ਕਿ ਅਸੀਂ ਨਸ਼ਾ ਛੱਡ ਗਏ ਨਾ ਸਾਡੇ ਘਰਦਿਆਂ ਦੇ ਨਾਲ ਨੂੰ ਸਹਿਮਤੀ ਹੈ ਐਸਐਚਓ ਸਾਹਿਬ ਦਾ ਵੀ ਧੰਨਵਾਦ ਕਰਦੇ ਆਂ ਫੇਰ ਕਰੀ ਕੀ ਹਾਨੂੰ ਉਹਨਾਂ ਨੇ ਨਵੀਂ ਜ਼ਿੰਦਗੀ ਦੇਣ ਵਾਸਤੇ ਇੱਥੇ ਐਸਾ ਇਹ ਹੁੰਦਾ ਸੈਂਟਰ ਚ ਤਕਾਤੇ ਹਾਂ ਮਾਜੂਗ ਐਸਐਸਪੀ ਸਾਹਿਬ ਦਾ ਇਸ ਤਰ੍ਹਾਂ ਗੁਰਬੀਰ ਸਿੰਘ ਐਸਐਸ ਇਨਸਪੈਕਟਰ ਜਿਹੜੇ ਇੱਥੇ ਲੱਗੇ ਰਹੇ ਪੁਲਿਸ ਸਟੇਸ਼ਨ ਸਿਟੀ ਕਬਾਸਰ ਉਹ ਗਾਇਬ ਗਏ ਅੱਜ ਪੰਜ-ਛੇ ਦਿਨ ਪਹਿਲਾਂ ਵੀ ਉਹ ਲੈ ਆਏ ਸੀ ਪੰਜ ਪੰਜ ਮੁੰਡੇ ਅੱਜ ਵੀ ਛੇ ਮੁੰਡੇ ਲੈ ਕੇ ਆਏ ਨੇ ਇੱਥੇ ਜਿਹੜੇ ਕਿ ਨਸ਼ੇ ਦੇ ਦਲਦਲ ਵਿੱਚ ਫਸੇ ਸੀਗੇ ਉਹਨਾਂ ਦਾ ਤਸ਼ੱਦਦਾਨ ਨੂੰ ਵਾਸਤੇ ਬੜਾ ਸਲਾਗਤ ਜੋ ਕਦਮ ਹੈ ਇਹਨੂੰ ਸਾਰੀ ਸੋਸਾਇਟੀ ਐਪਰੀਸ਼ੀਏਟ ਕਰੇਗੀ ਕਿ ਇਹਨਾਂ ਨੇ ਬੱਚਿਆਂ ਨੂੰ ਜਿਹੜੇ ਦਲਦਲ ਵਿੱਚ ਫਸੇ ਉਹਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਅੱਗੇ ਪੁਲਿਸ ਕੀ ਕਰਦੀ ਸੀ ਕਿ ਐਨਡੀਪੀਐਸ ਐਕਟ ਅੱਗੇ ਕਰਦੀ ਸੀ ਇਹ ਉਹਨਾਂ ਦੇ ਚਲਾਨ ਕਰਦੀ ਸੀ ਕਿ ਉਹਨਾਂ ਨੂੰ ਅੰਦਰ ਭੇਜਦੀ ਉਹ ਸਭ ਜਿਆਦਾ ਬਦਨਾਮ ਹੋ ਕੇ ਨਿਕਲਦੇ ਪਰ ਜਿਹੜੇ ਐਸਐਸਪੀ ਸਾਹਿਬ ਦੀ ਸੋਚ ਹੈ ਬੋੜੀ ਅੱਛੀ ਸੋਚ ਹੈ ਚਲਾਕ ਜੋ ਸੋਚ ਹੈ ਜਿਹੜੇ ਕਿ ਉਹਨਾਂ ਨੂੰ ਬੱਚਿਆਂ ਨੂੰ ਫੜ ਕੇ ਇਸ ਨਸ਼ਾ ਚਿਕਰੋ ਕੇਂਦਰ ਵਿੱਚ ਲਿਆ ਰਹੇ ਨੇ ਸਾਡੇ ਮਾਨਯੋਗ ਐਸਐਸਪੀ ਸ੍ਰੀ ਰਿਸ਼ਦਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ਾ ਛਡਾਊ ਮੁਹਿੰਮ ਚੱਲ ਰਹੀ ਹੈ ਮਿਸ਼ਨ ਨਿਸ਼ਚੇ ਦੇ ਤਹਿਤ ਅਸੀਂ ਇੱਥੇ ਜਿਹੜੇ ਨੇ ਅਵੇਅਰਨੈਸ ਤੇ 6 ਜਿਹੜੇ ਨਸ਼ਾ ਕਰਦੇ ਸੀਗੇ ਬੱਚੇ ਉਹਨਾਂ ਨੂੰ ਦਾਖਲ ਕਰਾ ਚੁੱਕੇ ਆ ਤੇ ਜਿਸ ਕਰਕੇ ਉਹਨਾਂ ਨੂੰ ਨਸ਼ਾ ਛਡਾਇਆ ਜਾ ਕੇ ਜਾ ਸਕੇ ਤੇ ਉਹ ਆਪਣੀ ਜਿਹੜੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨਸ਼ਾ ਛੱਡ ਕੇ ਕਰ ਸਕਣ ਇਜੀ ਕੋਸ਼ਤੇ ਇੱਕ ਵੀਡੀਓ ਵਾਇਰਲ ਹੋਈ ਸੀ ਉਸ ਦੇ ਰਿਗਾਰਡਿੰਗ ਕਰਾਇਆ ਸੀ ਤੇ ਕੋਸ਼ਿਸ਼ ਅਸੀਂ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕੀਤਾ ਵੀ ਜੇ ਤੁਸੀਂ ਇਹਨਾਂ ਨੂੰ ਨਸ਼ਾ ਛਡਾਓਗੇ ਤਾਂ ਹੀ ਇਹ ਇੱਕ ਜੀਵਨ ਚੰਗਾ ਬਤੀਤ ਕਰ ਸਕਣਗੇ ਤੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਪਾਲ ਸਕਣਗੇ ਉਹਨਾਂ ਨੂੰ ਮੋਟੀਵੇਟ ਕਰਕੇ ਤੇ ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਇੱਥੇ ਦਾਖਲ ਕਰਾਇਆ ਗਿਆ ਤੇ ਸਾਡੇ ਜਿਹੜੇ ਰਵੇਸ਼ ਮਾਜਨ ਜੀ ਨੇ ਉਹਨਾਂ ਨੂੰ ਇੱਥੇ ਦਾਖਲ ਕਰਕੇ ਤੇ ਉਹਨਾਂ ਨੂੰ ਨਸ਼ਾ ਛਡਾਉਣ ਡੀ ਐਡਿਕਸ਼ਨ ਉਹਨਾਂ ਦੀ ਕਰਾ ਰਹੇ ਨੇ ਜੀ ਇਹ ਤਾਂ ਉਹਨੂੰ ਤਿਆਰ ਨਹੀਂ ਸੀ ਪਹਿਲਾਂ ਵੀ ਅਸੀਂ ਨਹੀਂ ਦਾਖਲ ਹੋਣਾ ਫਿਰ ਉਹਨਾਂ ਦੇ ਪਰਿਵਾਰ ਦੀ ਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਗਈ ਘਰ ਜਾ ਕੇ ਆਪਾਂ ਡੋਰ ਟੂ ਡੋਰ ਗਏ ਤਾਂ ਫਿਰ ਇਹਨਾਂ ਨੂੰ ਇੱਥੇ ਹੁਣ ਦਾਖਲ ਕਰਾਇਆ ਗਿਆ ਜੀ 6 ਬੱਚਿਆਂ ਨੂੰ ਕੁਛ ਤਾਂ ਜਿੱਦਾਂ ਹੀ ਕਰਦੇ ਦੇ ਹਾਈ ਟੱਪਾਂ ਨੇ ਜੀ ਇੱਕ ਜਿਹੜਾ ਵਾਸੀ ਉਹਦਾ ਫਾਦਰ ਖੇਤੀ ਕਰਦਾ ਸੀ ਜਿਹੜਾ ਰਤੋਵਾਲ ਦਾ ਮੁੰਡਾ ਜਿਹੜਾ ਤਾਂ ਉਹਨੂੰ ਵੀ ਇੱਥੇ ਦਾਖਲ ਕਰਾਇਆ ਗਿਆ ਇੱਥੇ ਜਿਹੜਾ ਇਹਨਾਂ ਦੀਆਂ ਜਿਹੜੇ ਖਰਚਾ ਜਿਹੜਾ ਫਿਰ ਉਹ ਸਾਰਾ ਜੀ ਇੱਥੇ ਅਲਰੇਡਿ ਕ੍ਰੋਸਓਵਰ ਕੀਤਾ ਜਾ ਰਿਹਾ ਜੀ ਦੇਖੋ ਜੀ ਮਾਪਿਆਂ ਨੂੰ ਇਹ ਹੀ ਅਪੀਲ ਹੈ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਜਿਹਨਾਂ ਦੇ ਬ ਉਹਨਾਂ ਹਾਈਡ ਕਰਦੇ ਨੇ ਦੱਸਦੇ ਨੇ ਵੀ ਹਰੀ ਬੱਚੇ ਦਾ ਨਾਮ ਪਤਾ ਲੱਗੇ ਪਰ ਉਹ ਕੀ ਹੁੰਦਾ ਵੀ ਉਹ ਦਿਨੋਂ ਦਿਨ ਨਸ਼ਾ ਕਰਦਾ ਵਧਦਾ ਜਾਂਦਾ ਤੇ ਨਾਲ ਹੋਰ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਗਵਾਨੀ ਹੋ ਗਿਆ ਹੋਰ ਹੋ ਗਿਆ ਉਹ ਸਾਡੇ ਘਰ ਤੱਕ ਵੀ ਨਸ਼ਾ ਪਹੁੰਚ ਸਕਦਾ ਜੀ ਤੇ ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਦੱਸਿਆ ਜਾਵੇ ਇਹਨਾਂ ਬਾਰੇ ਆ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ ਤਾਂ ਜੋ ਇਹ ਨਸ਼ੇ ਦੀ ਲਤ ਨੂੰ ਬੰਦ ਕੀਤਾ ਜਾ ਸਕੇ